ਸਤਿ ਸ਼੍ਰੀ ਅਕਾਲ, ਮੈਂ ਜਸਵੀਰ ਕੌਰ ਅੱਜ ਵਿਆਕਰਨ ਦਾ ਇੱਕ ਪਾਠ ਵਚਨ ਲੈ ਕੇ ਹਾਜ਼ਰ ਹਾਂ। ਸੋ ਅੱਜ ਅਸੀਂ ਗੱਲ ਕਰਨ ਜਾ ਰਹੇ ਹਾਂ ਵਚਨ। ਵਚਨ ਦੀ ਪਰਿਭਾਸ਼ਾ ਅਤੇ ਉਸ ਦੀਆਂ ਕਿਸਮਾਂ ਬਾਰੇ ਜਾਣਕਾਰੀ ਦੇਵਾਂਗੇ ਤੇ ਤੁਹਾਡੇ ਨਾਲ ਸਾਂਝੀ ਕਰਾਂਗੇ। ਵਚਨ ਕੀ ਹੁੰਦਾ ਹੈ? ਵਚਨ ਦੀ ਪਰਿਭਾਸ਼ਾ ਕੀ ਹੈ? ਉਹ ਸ਼ਬਦ ਜਿਨ੍ਹਾਂ ਤੋਂ ਸਾਨੂੰ ਕਿਸੇ ਚੀਜ਼ ਦੇ ਇੱਕ ਅਤੇ ਇੱਕ ਤੋਂ ਜ਼ਿਆਦਾ ਹੋਣ ਦੇ ਭੇਦ ਦਾ ਪਤਾ ਲੱਗੇ, ਉਸ ਨੂੰ ਵਚਨ ਕਿਹਾ ਜਾਂਦਾ ਹੈ। ਜਿਵੇਂ ਕਿ ਚੀਜ਼ ਇੱਕ ਹੈ ਜਾਂ ਬਹੁਤ ਜ਼ਿਆਦਾ ਹਨ, ਉਹਦੇ ਬਾਰੇ ਜਾਣਕਾਰੀ ਹੋਵੇ, ਉਸ ਨੂੰ ਅਸੀਂ ਵਚਨ ਕਹਿੰਦੇ ਹਾਂ। ਜਿਵੇਂ ਕਿ ਇੱਕ ਕੁਰਸੀ ਤੇ ਕੁਰਸੀਆਂ, ਉਸ ਨੂੰ ਅਸੀਂ ਇੱਕ ਵਚਨ ਕਹਿੰਦੇ ਹਾਂ ਤੇ ਉਸ ਨੂੰ ਬਹੁਵਚਨ। ਜਿਸ ਤੋਂ ਸਾਨੂੰ ਇੱਕ ਤੋਂ ਜ਼ਿਆਦਾ ਹੋਣ ਦੇ ਭੇਦ ਦਾ ਪਤਾ ਲੱਗੇ, ਉਸ ਨੂੰ ਅਸੀਂ ਵਚਨ ਕਹਿੰਦੇ ਹਾਂ। ਸੋ ਵਚਨ ਦੀਆਂ ਕਿਸਮਾਂ ਦੋ ਹਨ, ਦੋ ਪ੍ਰਕਾਰ ਹਨ, ਇੱਕ ਵਚਨ ਅਤੇ ਬਹੁਵਚਨ। ਇੱਕ ਵਚਨ ਅਤੇ ਬਹੁਵਚਨ। ਇੱਕ ਵਚਨ ਹੁੰਦਾ ਹੈ ਜਿਸ ਤੋਂ ਸਾਨੂੰ ਇੱਕ ਚੀਜ਼ ਬਾਰੇ ਪਤਾ ਲੱਗੇ। ਬਹੁਵਚਨ ਹੁੰਦਾ ਹੈ ਜਿਸ ਇੱਕ ਤੋਂ ਬਹੁਤ ਜ਼ਿਆਦਾ ਚੀਜ਼ਾਂ ਬਾਰੇ ਸਾਨੂੰ ਜਾਣਕਾਰੀ ਮਿਲੇ। ਸੋ ਇੱਕ ਵਚਨ ਦੀ ਪਰਿਭਾਸ਼ਾ, ਜਿਸ ਸ਼ਬਦ ਤੋਂ ਕਿਸੇ ਚੀਜ਼ ਦੇ ਇੱਕ ਹੋਣ ਦਾ ਪਤਾ ਲੱਗੇ, ਉਸ ਨੂੰ ਅਸੀਂ ਇੱਕ ਵਚਨ ਕਹਿੰਦੇ ਹਾਂ। ਇੱਕ ਚੀਜ਼ ਬਾਰੇ ਪਤਾ ਲੱਗੇ, ਉਸ ਨੂੰ ਅਸੀਂ ਵਚਨ ਕਹਿੰਦੇ ਹਾਂ। ਜਿਵੇਂ ਗੇਂਦ, ਕੁੜੀ, ਪੱਤਾ, ਵੀ ਜਿਵੇਂ ਇੱਕ ਹੋਣ ਦਾ ਪਤਾ ਲੱਗੇ, ਜਿਵੇਂ ਕਿਤਾਬ, ਕੁੜੀ, ਪੈਨਸਲ, ਵੀ ਇੱਕ। ਜੇ ਅਸੀਂ ਇਸ ਨੂੰ ਬਹੁਵਚਨ ਦੇ ਵਿੱਚ ਗੱਲ ਕਰਨੀ ਹੋਵੇ ਤਾਂ ਅਸੀਂ ਇਹਨੂੰ ਕੀ ਕਹਾਂਗੇ? ਕਿਤਾਬਾਂ, ਕੁੜੀਆਂ, ਪੈਨਸਲਾਂ। ਇਹ ਸਾਡੇ ਬਹੁਵਚਨ ਬਣ ਜਾਣਗੇ। ਸੋ ਬਹੁਵਚਨ ਦੀ ਪਰਿਭਾਸ਼ਾ, ਜਿਵੇਂ ਕਿ ਅਸੀਂ ਇੱਕ ਵਚਨ ਦੀ ਪਰਿਭਾਸ਼ਾ ਪੜ੍ਹੀ ਸੀ, ਉਸੇ ਤਰ੍ਹਾਂ ਅਸੀਂ ਬਹੁਵਚਨ ਦੀ, ਜਿਸ ਸ਼ਬਦ ਤੋਂ ਚੀਜ਼ਾਂ ਦੇ ਇੱਕ ਤੋਂ ਜ਼ਿਆਦਾ ਹੋਣ ਦਾ ਪਤਾ ਲੱਗੇ, ਉਸ ਨੂੰ ਅਸੀਂ ਬਹੁਵਚਨ ਆਖਦੇ ਹਾਂ। ਜਿਵੇਂ ਗੇਂਦਾਂ, ਪੱਤੇ, ਕੁੜੀਆਂ। ਦੇਖੋ, ਕੁੜੀਆਂ ਇੱਕ ਕੁੜੀ ਦੀ ਫੋਟੋ ਹੋ ਸਕਦੀ ਹੈ ਤਾਂ ਕੁੜੀ ਇੱਕ ਵਚਨ, ਜੇ ਜ਼ਿਆਦਾ ਨੇ ਤਾਂ ਕੁੜੀਆਂ। ਇੱਕ ਕਿਤਾਬ ਇੱਕ ਵਚਨ ਚ ਆ ਜਾਂਦੀ ਹੈ ਤੇ ਬਹੁਤ ਸਾਰੀਆਂ ਕਿਤਾਬਾਂ ਬਹੁਵਚਨ ਦੇ ਵਿੱਚ ਆ ਜਾਂਦੀਆਂ ਨੇ। ਇੱਕ ਪੈਨਸਲ ਇੱਕ ਵਚਨ ਤੇ ਬਹੁਤ ਸਾਰੀਆਂ ਪੈਨਸਲਾਂ ਬਹੁਵਚਨ। ਇਸ ਨੂੰ ਅਸੀਂ ਬਹੁਵਚਨ ਆਖਦੇ ਹਾਂ। ਵਚਨ ਪਰਿਵਰਤਨ ਦੇ ਕੁਝ ਨਿਯਮ ਹੁੰਦੇ ਹਨ। ਥੋੜੀ ਜਿਹੀ ਜਾਣਕਾਰੀ ਛੋਟੀ ਜਿਹੀ ਅਸੀਂ ਅੱਜ ਤੁਹਾਡੇ ਨਾਲ ਸਾਂਝੀ ਕਰਦੇ ਹਾਂ। ਜਿਵੇਂ ਵਚਨ ਨੂੰ ਜਦੋਂ ਪਰਿਵਰਤਨ ਕੀਤਾ ਜਾਂਦਾ, ਵਚਨ ਚੇਂਜ ਕੀਤਾ ਜਾਂਦਾ ਹੈ, ਤਾਂ ਜਿਵੇਂ ਜੇ ਸ਼ਬਦ ਦੇ ਅੰਤਮ ਅੱਖਰ ਮੁਕਤਾ ਹੋਵੇ ਤਾਂ ਬਹੁਵਚਨ ਬਣਾਉਣ ਲਈ ਕੰਨਾ ਦੀ ਮਾਤਰਾ ਦੀ ਵਰਤੋਂ ਕੀਤੀ ਜਾਂਦੀ ਹੈ। ਦੇਖੋ, ਕਹਿੰਦੇ ਵੀ ਜੇ ਮੁਕਤਾ ਹੋਵੇ, ਮੁਕਤਾ ਕੀ ਹੁੰਦਾ? ਜਿਹਨੂੰ ਕੋਈ ਮਾਤਰਾ ਨਾ ਲੱਗੀ ਹੋਵੇ। ਇਹਦੇ ਲਈ ਕੀ ਕੀਤਾ ਜਾਂਦਾ? ਕਹਿੰਦੇ ਵੀ ਇਹਨੂੰ ਬਹੁਵਚਨ ਬਣਾਉਣ ਦੇ ਲਈ ਕੰਨਾ ਦੀ ਵਰਤੋਂ ਕੀਤੀ ਜਾਂਦੀ ਹੈ। ਜਿਵੇਂ ਕਲਮ, ਇੱਥੇ ਆਪਾਂ ਕੀ ਕਰ ਦਾਂਗੇ? ਕਲਮਾਂ।
ਘਰ, ਘਰਾਂ, ਗੇਂਦ, ਗੇਂਦਾਂ। ਇਹ ਕੀ ਹੋ ਗਿਆ? ਸਾਡੇ ਵਚਨ ਬਦਲੀ ਹੋ ਗਏ। ਕਿਹਦੇ ਨਾਲ? ਮੁਕਤਾ ਦੇ ਨਾਲ ਕੰਨਾ ਦੀ ਵਚਨ ਬਦਲੀ ਅਸੀਂ ਕਰ ਲਈ। ਉਹਦੇ ਨਾਲ ਬਦਲਣ ਦੇ ਕੀ ਹੋ ਗਿਆ? ਇਹ ਸਾਡਾ ਬਹੁਵਚਨ ਬਣ ਗਿਆ। ਜਿਵੇਂ ਜੇ ਸ਼ਬਦ ਦੇ ਅੰਤਮ ਅੱਖਰ ਨੂੰ ਕੰਨਾ ਦੀ ਮਾਤਰਾ ਲੱਗੀ ਹੋਵੇ ਤਾਂ ਕੰਨੇ ਨੂੰ ਹਟਾ ਕੇ ਲਾਵਾਂ ਲੱਗਦੀ ਹੈ। ਜਿਵੇਂ ਉਹ ਕਹਿੰਦੇ ਵੀ ਜੇ ਹੁਣ ਕੰਨਾ ਲੱਗਿਆ ਤਾਂ ਉਹਨੂੰ ਹਟਾ ਕੇ ਅਸੀਂ ਕੀ ਕਰਦੇ ਹਾਂ? ਕੰਨੇ ਨੂੰ ਹਟਾ ਕੇ ਲਾਵਾਂ ਲਾ ਲੈਂਦੇ ਹਾਂ। ਫਿਰ ਇਹਦੇ ਨਾਲ ਕੀ ਸ਼ਬਦ ਬਣਦਾ? ਸਾਡਾ ਬਹੁਵਚਨ ਬਣ ਜਾਂਦਾ। ਜਿਵੇਂ ਹੁਣ ਇਹ ਇੱਕ ਸ਼ਬਦ ਆ ਮਾਮਾ, ਤੋਤਾ, ਘੋੜਾ। ਜਿਵੇਂ ਹੁਣ ਆਪਾਂ ਇਹਦਾ ਬਹੁਵਚਨ ਬਣਾਉਣਾ ਹੋਵੇ, ਕੰਨੇ ਨੂੰ ਹਟਾ ਕੇ ਮਾਮਾ, ਇਹਦੇ ਨਾਲ ਕੀ ਲਾਵਾਂਗੇ? ਲਾਵਾਂ, ਮਾਮੇ। ਤੋਤਾ, ਤੋਤੇ। ਘੋੜਾ, ਘੋੜੇ। ਇਸ ਤਰ੍ਹਾਂ ਸਾਡੇ ਇਹ ਬਹੁਵਚਨ ਨੇ ਜਿਹੜੇ ਬਣ ਜਾਂਦੇ ਨੇ, ਕੰਨਾ ਨੂੰ ਹਟਾ ਕੇ ਲਾਵਾਂ ਲਾਇਆ ਜਾਂਦਾ। ਇਹ ਇੱਕ ਵਚਨ ਪਰਿਵਰਤਨ ਦੇ ਕੁਝ ਨਿਯਮ ਹਨ। ਜਿਵੇਂ ਜੇ ਸ਼ਬਦ ਦੇ ਅੰਤਮ ਅੱਖਰ ਨੂੰ ਬਿਹਾਰੀ, ਜੇ ਅੰਤਮ ਅੱਖਰ ਨੂੰ ਬਿਹਾਰੀ ਲੱਗੀ ਹੋਵੇ ਤਾਂ ਅਸੀਂ ਆੜੇ ਨੂੰ ਕੰਨਾ ਲਗਾ ਕੇ ਵਚਨ ਬਦਲੀ ਕੀਤੀ ਜਾ ਸਕਦੀ ਹੈ। ਜਿਵੇਂ ਉਹਨਾਂ ਨੇ ਕੀ ਕਿਹਾ ਕਿ ਬਿਹਾਰੀ ਨੂੰ ਹਟਾ ਕੇ ਆੜੇ ਨੂੰ ਕੰਨਾ ਲਾਇਆ ਜਾ ਸਕਦਾ ਹੈ। ਜਿਵੇਂ ਇਸ ਨੂੰ ਹਟਾ ਕੇ ਅਸੀਂ ਕੀ ਲਿਖਾਂਗੇ? ਘੋੜੀ, ਘੋੜੀਆਂ, ਇਸਤਰੀ, ਇਸਤਰੀਆਂ, ਸੋਟੀ, ਸੋਟੀਆਂ। ਸੋ ਇਹ ਪਿਛਲੇ ਅੱਖਰ ਨੂੰ ਹਟਾ ਕੇ ਅਸੀਂ ਨੇ ਬਿਹਾਰੀ ਨੂੰ ਬਦਲ ਕੇ ਅਸੀਂ ਆੜੇ ਨੂੰ ਕੰਨਾ ਦੇ ਵਿੱਚ ਬਦਲ ਲਵਾਂਗੇ। ਸੋ ਅੱਜ ਅਸੀਂ ਇਹ ਜਿਹੜੀ ਹੈ ਸਾਡੀ ਗੱਲ ਵਚਨ ਦੇ ਉੱਤੇ ਕੀਤੀ ਹੈ। ਸੋ ਤੁਹਾਨੂੰ ਸਾਰਿਆਂ ਨੂੰ ਵਚਨ ਬਾਰੇ ਪਤਾ ਚੱਲ ਗਿਆ ਹੋਊਗਾ ਵੀ ਕਿਵੇਂ ਵਚਨ ਬਦਲੀ ਕੀਤੀ ਜਾਂਦੀ ਹੈ। ਧੰਨਵਾਦ।